ਦਿਖਾਓ ਸਾਲੇ। ਅੱਛਾ, ਡਿੱਗ ਝਾੜੂ ਛੱਡ ਜਾ। ਇਹਨਾਂ ਨੂੰ ਪਹਿਲਾਂ ਪਹਿਲਾਂ ਕਿਹਦੀ ਸ਼ੁਰੂ ਕੀਤਾ? ਪਹਿਲਾਂ
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਚਲੋ ਦੋਸਤੋ, ਇੱਧਰ ਦੇਖ ਲਓ, ਚਲੋ ਦੋਸਤੋ।
ਚਲੋ ਦੋਸਤੋ, ਪਹਿਲਾਂ ਹੀ ਚਲੋ ਦੋਸਤੋ, ਕਿੱਥੇ ਚਲੋ?
ਇਧਰ ਇਧਰ ਗਾਇਸ, ਹੈਲੋ ਗਾਇਸ ਕਰ ਦੇ। ਹਾਂ, ਕੀ?
ਕਿਆ ਹੈਲੋ ਗਾਇਸ।
ਇਧਰ ਕਹਿੰਦੇ ਮੈਂ ਖੋਕੀ ਕਰ ਦੇਖੀ। ਚੱਲ ਹੈਲੋ ਗਾਇਸ ਕਰ ਦੋ। ਗਾਇਸ ਨੂੰ ਸਤਿ ਸ਼੍ਰੀ ਅਕਾਲ ਬੋਲ ਦੋ, ਸਤਿ ਸ਼੍ਰੀ ਅਕਾਲ ਬੋਲ ਦੋ।
ਗਾਇਸ, ਇੱਧਰ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਗਈਆਂ ਨੇ ਥੋੜੀਆਂ ਬਹੁਤੀਆਂ, ਹਜੇ ਤਾਂ ਕੁਛ ਕੁਛ ਕਰਦੇ ਆ।
ਹਾਂ, ਸਤਿ ਸ਼੍ਰੀ ਅਕਾਲ ਬੋਲ ਦੋ ਫਿਰ ਸਾਰਿਆਂ ਨੂੰ। ਇੱਧਰ ਇੱਧਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਗਾਇਸ ਬੋਲ ਦੋ ਗਾਇਸ।
ਲਾਡੀ, ਹਾਂ ਲਾਡੀ ਗਾਇਸ, ਲਾਡੀ ਕਹਿ ਦੋ, ਲਾਡੀ, ਲਾਡੀ ਕਹਿ ਦੋ ਫਿਰ, ਲਾਡੀ, ਲਾਡੀ।
ਗਾਇਸ ਕੀ ਸੋਹਣਾ ਬੋਲਦਾ ਦੇਖੀ ਗਾਇਸ।
ਪੁੱਛੀ ਦੇ ਦੇ ਸਾਰਿਆਂ ਨੂੰ, ਪੁੱਛੀ ਦੇ ਦੇ।
ਇਹ ਆ
ਮੰਮੀ ਪਾਪਾ ਨੂੰ ਕਿਵੇਂ ਪੁੱਛੀ ਕਰੀ ਸੀ?
ਪਾਪਾ ਨੂੰ ਪੁੱਛੀ ਕਿਵੇਂ ਕਰੀ ਸਿੱਧੇ ਦੱਸੀ ਇੱਧਰ।
ਪਾਪਾ ਜੀ
ਇਹ ਲੈ, ਉਹ ਤਾਂ ਕਹਿੰਦੇ ਨੂੰ ਪੁੱਛਿਆ ਕਰੀ ਜਦੋਂ ਦੇਖੀ। ਹਾਏ,
ਕੁਛ ਕਹਿੰਦਾ ਤੈਨੂੰ ਮਨਿੰਦਰ।
ਉਹ ਤੇਰੇ ਸ਼ੰਖ ਦਾ ਉਧਰ ਸਮਾਨ ਰੱਖਿਆ ਤੇ ਉਧਰ ਜਾਂਦਾ ਭੱਜ ਕੇ।
ਨੀ ਕੀ ਕਰਨੀ ਫਿਰਦੀ ਨੂੰ ਹੈ?
ਮੰਮਾ ਨੂੰ ਆਵਾਜ਼ ਮਾਰ ਦੋ, ਮੰਮਾ ਨੂੰ ਆਵਾਜ਼ ਮਾਰ ਦੋ।
ਮੈਨੂੰ ਸਮਝ ਨਹੀਂ ਆਉਂਦਾਗਾ। ਆ ਦੋ ਜਵਾਕ ਆ, ਪੰਜ ਇਹਨਾਂ ਦੇ ਬੁਰਸ਼ ਆ, ਇਹਨਾਂ ਨੇ ਤੇਰਾ ਕਿਹੜਾ ਵਾ?
ਲਾਦੀ
ਮੇਰਾ
ਆਲਾ
ਲਾਦੀ ਲਾਦੀ
ਨਹੀਂ, ਦੂਜਾ ਵਿਚਾਲੇ ਸੈਂਟਰ ਵਾਲਾ।
ਆਲਾ
ਹਾਂ,
ਲਾਦੀ।
ਹੈ ਆਲਾ
ਉਧਰ ਵਾਲਾ, ਉਧਰ ਵਾਲਾ। ਹਾਂ
ਹਾਂ, ਕੀ? ਉਹਦੀ ਮੰਮਾ ਦਾ ਫਿਰ ਜਾ, ਮੰਮਾ ਕੋਲ ਜਾਣਾ।
ਆਲਾ ਕਰਿਆ ਕਰ ਹਰਾ ਜਿਹਾ ਬੁਰਸ਼ ਉਹਨਾਂ ਨੇ।
ਕੀ?
ਠੀਕ ਆ।
ਬੁੱਛੀ, ਹਾਏ ਬੁੱਛੀ ਤਾਂ ਬੁੱਛੀ,
ਆ ਇੱਕ ਰੀਤਾ ਕਰੂ, ਇੱਕ ਤੂੰ ਕਰਿਆ ਕਰ ਬਸ।
ਕਿਆ ਬੁਰਸ਼ੀ?
ਹਲਕਾ ਬੁੱਛੀ।
ਬੁਰਸ਼ੀ ਕਹਿ ਦੇ, ਬੁਰਸ਼ ਕਹਿ ਕੇ ਬਰਸ਼ ਪ੍ਰੀਤ ਦਾ ਨਾਲ ਲਾ ਦੇ।
ਫਿਰ ਪਰ ਮੱਛਰ ਲੜ ਗਿਆ। ਬੁੱਛ
ਵਾਪਸ
ਲੈ,
ਵਾਪਸ ਨਹੀਂ, ਬ੍ਰਸ਼ ਆ ਲੈ ਫੜ ਬ੍ਰਸ਼।
ਲਾਡੀ ਕਹਿ ਦੋ।
ਜੇ ਕਰ ਲੈ, ਤੀਤ ਤੇ ਕਰ ਲੈ।
ਆ ਗੁੰਡਾ ਜਿਹਾ ਕਾਹਦਾ ਵੇ?
ਇਹ ਤਾਂ ਬਠੇ ਦਾ ਤੇਰਾ ਖਰਾਬ ਹੈਗਾ ਫਿਰ ਤੋਂ ਬਾਅਦ।
ਕੀ ਕਰ
ਓਏ ਸਾਲਾ,
ਹਮ ਬਰਸ਼ ਕਰਨ ਲੱਗਾ ਸੀ ਮਮਾ, ਬਰਸ਼ ਕਰਨ ਲੱਗਾ ਸੀ।
ਆ ਨੰਨੇ ਚਮਚ ਨਾ ਇੱਥੇ ਰੱਖਿਆ ਕਰ, ਆ ਰੱਖਿਆ ਕਰ।
ਈ ਕਰ, ਈ ਕਰ, ਈ ਕਰ।
ਓਏ, ਨੋ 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 ਨੋ, ਹੈ ਨਹੀਂ ਹੈ ਨਹੀਂ ਦੰਦ ਮੇਰੇ ਦੇਖ ਨਹੀਂ
ਫਿੱਕੋ ਦੰਦ ਉਹਦੇ ਵੀ ਹੈਗੇ ਆ। ਤੇ ਟੀਥ ਗੁਰੀ ਕਹ ਟੀਥ।
ਹਾਏ ਓਏ, ਦੰਦੀ ਵੱਢੀ ਗਈ ਆਪਦੇ ਮੂੰਹ 'ਚ।
ਗੁਰੀ ਆਈਸ ਕਿੱਥੇ ਆ?
ਗਾਇਸ ਆ ਸੀ ਨਾ ਉਹ ਕਰਨ ਲਈ
ਐ ਐ ਐ
ਹਲ
ਮੰਗਾਇਆ ਸੀਗਾ ਆ ਫਾਰਮੂਲਾ ਜਿਹਾ, ਬੜਾ ਉਹਦੇ ਤੇ ਚੱਲਦਾ ਸੀਗਾ ਕਾਹਦੇ ਤੇ, ਪਰ ਹੈ ਨਹੀਂ ਇੰਨਾ, ਮਤਲਬ ਗੱਲਬਾਤ ਨਹੀਂ ਹੈਗੀ।
ਪਰ ਹੈ ਨਹੀਂ।
ਮੈਂ ਜੈਨੂਅਨ ਰਿਵਿਊ ਦੇ ਰਹੀ ਹਾਂ।
ਆਈਸ ਕਹਿੰਦੇ, ਆਈਸ ਕਿੱਦਾਂ? ਆਈਸ, ਆਈਸ ਕਹਿੰਦੇ,
ਵੈਸੇ ਆ ਸ਼ੀਸ਼ਾ ਸਾਫ਼ ਹੋ ਗਿਆ, ਸ਼ੀਸ਼ੇ ਲਈ ਠੀਕ ਆ,
ਹਾਂ,
ਆਈਸ ਕਹਿੰਦੇ, ਆਈਸ।
ਪਰ ਆ ਟੈਪ ਤੋਂ ਨਹੀਂ ਆਉਣਾ ਨਹੀਂ।
ਨੋਜ਼ ਕਿੱਥੇ?
ਹਲ ਇੱਕ ਮਿੰਟ, ਦੇਖੀ ਆਈਸ ਕਿੱਥੇ ਗੁਰੀ?
ਨੋਜ਼, ਨੋਜ਼ ਕਿੱਥੇ ਆ?
ਗੁਰੀ, ਆਈਸ ਕਿੱਥੇ?
ਆਏ ਆਏ ਆਏ, ਛੋਟਾ ਭਲਾ ਹੋ ਜੇ।
ਨੋਜ਼। ਨੋਜ਼ ਕਿੱਥੇ ਆ?
ਨੋਜੀ।
ਆ ਦੇ ਆ।
ਆਏ ਨੀ ਨਾਚੂ ਨੀ।
ਲਿਪਸ ਕਿੱਥੇ ਆ?
ਤੇਰੇ ਨਾਚੂ ਨੀ, ਤੇਰੇ ਨਾਚੂ ਤੇਰੇ ਤੇ।
ਲਿਪਸ, ਇੱਕ ਮਿੰਟ, ਲਿਪਸ ਕਿੱਥੇ ਆ?
ਲਿਪਸ ਕਿੱਥੇ? ਲਿਪਸ ਕਿੱਥੇ?
ਚੱਲ ਮੰਮਾ ਨੂੰ ਪੁੱਛੀ ਕਰ ਦੋ ਲਿਪਸ ਨਾ।
ਮੰਮਾ ਨੂੰ ਪੁੱਛੀ ਕਰ ਦੋ।
ਅੱਛਾ, ਮੰਮਾ ਕੋ ਪੁੱਛੀ ਦੇ ਦੇ ਇੱਕ।
ਮੰਮਾ ਕੋ ਪੁੱਛੀ ਦੇ ਦੇ।
ਆਏ ਨਹੀਂ ਮੇਰੀ ਮਿੱਠੀ, ਇੱਕ ਇੱਕ ਮੈਨੂੰ ਵੀ ਦੇ ਦੇ, ਤੂੰ ਵੀ ਦੇ ਦੇ।
ਉਹ ਨਹੀਂ,
ਦੰਦੂ ਨਾ।
ਬੁਰਸ਼ ਕਰਨ ਨੂੰ ਕਿੱਡਾ ਕਾਲਾ ਹੈ।
ਦੰਦ ਚਾਰ ਦੀ ਹੈਗੇ ਮੂੰਹ ਚ। ਸਾਡੀ ਭੱਜ ਮੰਮਾ ਕੋਲ, ਉਹ ਦੀ ਮੰਮਾ ਜਾ ਭੱਜਾ।
ਮੰਮਾ ਗੋਦੀ ਚੱਕਣ, ਮੰਮਾ ਚੱਲੇ ਆ।
ਹਾਂ ਪੁੱਤ, ਐਵੇਂ ਮਾਰਦੇ, ਝੂਠ ਬੋਲਦੇ, ਝੂਠੀ ਮੁੱਠੀ। ਕਿਤੇ ਨੀ ਚੱਲੀ ਮੈਂ ਤਾਂ।
ਤੇ ਚਲੋ ਦੋਸਤੋ, ਹੁਣ ਤੁਹਾਨੂੰ ਇੱਕ ਨੂੰ ਮਿਲਦੇ ਆ ਆਪਾਂ।
ਇਹ ਨਾ ਪਤਾ ਸਰੀਰ ਛੋਟੀ ਭੱਜੇ ਉੱਠੇ।
ਇਧਰ ਬਹਾਨਾ ਮਾਰ ਕੇ ਸਕੂਲੋਂ ਆ ਗਈ ਆ। ਜੇ ਮੈਡਮ ਜੀ ਤੁਸੀਂ ਵਲੋਗ ਦੇਖ ਰਹੇ ਹੋ, ਇਹ ਬਹਾਨਾ ਮਾਰ ਕੇ ਆਈ, ਝੂਠ ਬੋਲਦੀ ਆ ਇਹ।
ਨਹੀਂ ਮੈਡਮ ਜੀ, ਮੈਂ ਬਹਾਨਾ ਨਹੀਂ ਮਾਰ ਕੇ ਆਇਆ, ਮੈਨੂੰ ਸੱਚੀ ਦਰਦ ਹੋ ਰਹੀ ਆ।
ਨਹੀਂ ਨਹੀਂ, ਇਹਦੇ ਸੱਚੀ ਦਰਦ ਹੋ ਰਹੀ ਆ। ਹੁਣ ਹੀ ਦੋ ਤਿੰਨ ਟੀਕੇ ਲਵਾਏ ਆ, ਹੁਣ ਪਾਈ ਆ ਫਿਰ ਵਿਚਾਰੀ ਨੇ।
ਇਹਦੀ ਹੱਡੀ ਦੁਖਦੀ ਹੈ।
ਇਹਦੀ ਤਾਂ ਹੱਡੀ ਵਿੰਗੀ ਹੋ ਗਈ ਗਾਇਸ।
ਨਾ ਖਲਾਰਾ ਪਿਆ ਹੋਇਆ ਸਾਡੇ ਘਰੇ।
ਇਹਦੇ ਪੁੱਛ ਲੈ ਪੁੱਤ।
ਜਾਂ
ਮੈਂ ਬੈਠ ਕੇ ਲਾਉਣਾ ਕੋਈ ਨਹੀਂ।
ਚੱਲ ਕੋਈ ਨਾ, ਹੁਣ ਤਾਂ ਆਰਾਮ ਆ ਗਿਆ ਤੈਨੂੰ। ਹੁਣ ਜਿੰਨਾ ਕੁ ਸਾਡਾ ਕੰਮ ਆ ਉਹ ਕਰਾ ਫਿਰ ਹੁਣ।
ਸਾਨੂੰ ਬੰਦੇ ਦੀ ਜ਼ਰੂਰਤ ਸੀ ਕਿਤੇ।
ਹੈਲੋ ਗਾਇਸ, ਮੈਂ ਕਿੱਧਰ ਵੜਿਆ ਹੋਇਆ?
ਆ ਹੁਣ ਨੇਲ ਪੇਂਟ ਤੋੜਦੀ ਪਾਪਾ ਨੇ। ਮੰਮਾ ਉੱਧਰ ਦੇਖ, ਸਾਰੀ ਨੇਲ ਪੇਂਟ ਖਿਲਾਰਤੀ ਉੱਥੇ ਉਹਦੇ ਮਾਰੀ ਚ।
ਮੈਂ ਥੋੜੀ ਥੋੜੀ ਤੇਰੀ ਤੇਰੀ ਮਾਂ ਨੇ ਸੱਚੀ ਹੈ, ਟੇਢੀ ਕਰਕੇ ਤੇਰੀ ਮਾਂ ਨੇ ਬਿਟੋ ਸਿੱਖੀ ਹੈ, ਮੈਂ ਥੋੜੀ ਸੱਚੀ ਹੈ।
ਮੰਮਾ, ਮੈਨੂੰ ਪੋਚਾ ਨਹੀਂ ਲੱਭਾ।
ਲੈ ਸਿਰ ਖੁਰਕੀ ਜਾਂਦੀ ਆ ਕਿ ਪੋਚੇ ਨੂੰ।
ਆ ਹੁਣੀ ਸੁਨੀਤਾ ਰੱਖ ਕੇ ਗਈ ਉੱਥੇ।
ਕਿੱਥੇ ਰੱਖ ਗਈ ਆ?
ਜਾ ਹਾਂ ਮਨਿੰਦਰ, ਮੈਂ ਲਫੇੜੇ ਮਾਰਨਾ ਪੁੱਠਾ ਤੇ ਮੇਰੇ ਕੱਪੜਾ ਵਜਾ ਮੂੰਹ ਤੇ, ਤਾਂ ਹਿਸਾਬ ਲਾ ਲਈ। ਮੈਨੂੰ ਪਹਿਲੇ ਧੂੜ ਚੜਦੀ ਹੈ, ਮੈਨੂੰ ਅਲਰਜੀ ਹੋ ਜਾਂਦੀ ਹੈ 10 ਤੋਂ।
ਡਸਟ ਡਸਟ।
ਡਸਟ ਕੀ ਹੁੰਦੀ ਹੈ? ਸਾਨੂੰ ਤਾਂ ਡਸਟ ਹੀ ਨਹੀਂ ਪਤਾ ਭਰਾਵਾ।
She and India dusting ਜਾਰੀ ਮਾਫੀ ਕੋਈ ਇੰਡੀਆ
ਮਾਫੀ ਕੋਈ ਮਤਲਬ।
ਮਤਲਬ you are not like my India. ਨਿਕਲ ਚਲ ਨਿਕਲ, ਇੱਥੇ ਕੀ ਕਰਨਾ ਇੱਥੇ ਤੇਰਾ ਮੈਂ ਚਲ ਨਿਕਲ ਸਾਡੇ ਇੰਡੀਆ ਦੇ ਬਾਹਰ।
ਤਾਂ
ਨਹੀਂ, ਠੀਕ ਹੈ, ਸੀ ਉਹ ਕਹਿੰਦੇ ਦੱਸ।
ਸ਼ੀ।
ਹੈਲੋ, ਡਸਟ ਆਹ ਇਹਦੇ ਉੱਤੇ ਡਸਟਿੰਗ ਕਰੋ, ਡਸਟ।
ਜਾ ਕੇ ਚੱਕ ਕਪੜਾ ਇੱਥੇ ਚੱਲ।
ਨਹੀਂ, ਤੂੰ ਮਾਰੇਗਾ ਫਿਰ।
ਨਹੀਂ ਕਰੂੰਗਾ।
ਤੂੰ ਮਾਰੇਗਾ।
ਨਹੀਂ ਨਹੀਂ, ਜਾ ਕਪੜਾ ਚੱਕ।
ਸਾਰੇ ਜਦੋਂ ਉੱਪਰ ਬਣ ਗਿਆ ਨਾ, ਕਿੰਨੇ ਕਮਰੇ ਸਾਫ਼ ਕਰਨੇ ਪਿਆ ਕਰ।
ਫਿਰ ਆਪਦੀ ਆਪਦੀ ਫੜਦਾ ਕਰਨੀ ਮਾਰੀ ਵੀ ਚੱਲ ਓਏ ਮਨਿੰਦਰ, ਆਪਦਾ ਕੰਮ ਚੱਲ ਰਿੱਤੇ
ਹੈਲੋ,
ਨਾ ਨਾ
ਆਪਦਾ ਕੋਲ।
ਆਪਾਂ ਹੈਲੋ ਹੈਲੋ, ਆਪਾਂ ਐਸੇ ਕਰੋ ਨਾ, ਕਮਰਾ ਲੈਣੇ ਨਹੀਂ, ਆਪਾਂ ਬਾਹਰ ਮੰਜਾ ਲਾਇਆ ਕਰਨਾ।
ਨਾ, ਫਿਰ ਵੀ ਤੁਹਾਡੇ ਗਾਲਾਂ ਹੀ ਪਿਆ ਕਰਨੀ, ਮੈਨੂੰ ਪਸੰਦ ਹੀ ਨਹੀਂ ਆਉਣਾ।
ਆਪਾਂ ਮੰਜਾ ਝਾੜ ਕੇ ਆਪਣਾ ਖੜਾ ਕਰ ਦਿਆ ਕਰਨਾ।
ਪਰ ਖਿਚਾਈ ਸਭ ਤੋਂ ਵੱਧ ਤੇਰੀ ਹੋਈ ਹੋਣੀ ਹੈ ਬਾਬੇ।
ਨਾ, ਆਪਾਂ ਮੰਜਾ ਆਪਣਾ ਝਾੜ ਕੇ ਖੜਾ ਕਰ ਦਿਆ ਕਰਨਾ ਬਸ।
ਨਾ ਫਿਰ ਕਿਹੜਾ ਸਫਾਈ ਨਹੀਂ ਕਰਾਉਣੀ।
ਹਾਂ, ਉਹੀ ਤਾਂ ਕਹਿੰਦੀ ਆ, ਖਿਚਾਈ ਤਾਂ ਸਭ ਤੋਂ ਵੱਧ
ਮੈਂ ਕਿਹਾ ਪਾਪੇ ਦੀ ਹੁੰਦੀ ਹੈ, ਪਾਪੇ ਵਿਚਾਰੇ ਸ਼ਰੀਫ ਹੁੰਦੇ ਆ ਨਾ।
ਆਹ ਦੇਖੋ ਗਾਇਸ, ਕਿੱਡਾ ਢਿੱਡ ਕੱਢਿਆ ਉਹਦਾ ਪਾਪਾ ਨੇ।
ਬਸ ਸ਼ਰੀਫ ਹੁੰਦੇ ਆ।
ਮੈਂ
ਆ ਪੰਖਾ ਚਲਾਓ।
ਲੋ ਜੀ ਮਿੱਠੇ ਚਲਾ। ਓਏ ਮਿੰਦੀ ਤੂੰ ਮੇਰਾ ਆ ਦੇ ਲੋ ਦਿੱਤੇ।
ਤੈਨੂੰ ਪਤਾ, ਚੱਲ ਕਰ ਲਾ, ਬੰਦ ਕਰ ਲਾ ਵਲੌਗ, ਤੈਨੂੰ ਫਿਰ ਇੱਕ ਗੱਲ ਦੱਸੂਗਾ।
ਘੱਟ ਕਰ ਪੱਖਾ, ਕੂੜਾ ਉੱਡਦਾ।
ਆਪੇ ਕਹਿੰਦਾ ਪੱਖਾ ਚਲਾ ਦੇ।
ਮੈਂ ਐ ਥੋੜੀ ਕਰ ਵੀ ਫੁੱਲ ਕਰਕੇ ਚਲਾ ਦੇ।
ਆ ਦੇ ਲੈ ਤੇਰਾ ਮੁੰਡਾ ਧੱਕੇ।
ਆ ਰੀਤ ਅੰਦਰ ਨਾ ਕਰ।
ਆ ਦੇਖੋ ਗਾਇਸ, ਮੈਂ ਤੋਂ ਕਿਨ
ਪ੍ਰੀਤ ਆ ਤੇਰੇ ਮੂੰਹ ਤੇ ਝਰੀਟਾਂ ਕਿੰਨੇ ਮਾਰਦੀਆਂ?
ਹਾਂ।
ਕਿੱਥੇ?
ਹਾਂਜੀ, ਇੱਕ ਮਿੰਟ ਮਿਲ ਜਾਈ ਬਾਹਰ, ਪਤਾ ਖੜਾ ਬਾਹਰ
ਹਾਂਜੀ ਅਮਾ ਬਲਟਾਨ ਮੈਂ ਉਹ ਲਾਂਤੇ ਪਏ ਜਾ
ਬਾਹਰ ਇੱਕ ਮਿੰਟ।
ਆਨੇ ਨੇ ਇੱਕ ਮਿੰਟ।
ਹੈਲੋ, ਫੇਰ ਉਹੀ ਗੱਲ ਯਾਰ, ਬਾਹਰ ਜਾ ਕੋਈ ਯਾਰ।
ਅਮਾ ਚੱਲ ਜਾ ਯਾਰ।
ਤੁਹਾਡੇ ਨਾ ਤਿੰਨਾਂ ਦੇ ਲਫੇੜੇ ਪੈਣੇ। ਹਾਂ ਹਾਂ,
ਮੈਂ ਤਾਂ ਸੀਗਾ ਹੀ ਨਹੀਂ ਵਿੱਚ।
ਨਹੀਂ ਹੁਣ ਨਹੀਂ ਹੁਣ ਨਹੀਂ, ਐਂਡ ਤੇ ਤਾਂ ਮੈਨੂੰ ਤੇਰੇ ਕਹਿੰਦਾ ਮੇਰੀ ਗੱਲ ਯਕੀਨ ਆ। ਨਹੀਂ, ਤੇਰੇ ਤੇ ਤਾਂ ਮੈਨੂੰ ਜ਼ਿਆਦਾ ਯਕੀਨ ਹੋਇਆ।
ਇੱਧਰ ਇੱਧਰ।
ਹੈਂ? ਕੌਣ ਹੈ ਬਾਹਰ? ਹੁਣ ਦਿਖਾਓ, ਦਿਖਾਓ, ਦਿਖਾਓ ਸਾਲੇ। ਅੱਛਾ, ਟਿੱਕੇ ਦੀ ਝਾੜੂ ਛੱਡ ਜਾ ਇਹਨਾਂ ਨੂੰ ਦਫਾ। ਪਹਿਲਾਂ ਪਹਿਲਾਂ ਕੀ ਨਹੀਂ ਸ਼ੁਰੂ ਕੀਤਾ? ਪਹਿਲਾਂ ਇਹ ਹਾਂ ਕੁੱਤੇ। ਮੈਂ ਕਿਹਾ ਇਹਨਾਂ ਤਿੰਨਾਂ ਦੇ ਲਫੇੜੇ ਪੈਣੇ ਆ।
ਮੈਂ ਤਾਂ ਵਿੱਚ ਸੀਗਾ ਹੀ ਨਹੀਂ, ਮੇਰੇ ਵੀ ਜੱਟ ਨਹੀਂ
ਤੇਰੇ ਕਿਹਾ ਤਾਂ ਮੈਨੂੰ ਯਕੀਨ ਹੋਇਆ ਵੀ ਸ਼ਾਇਦ ਸੱਚੀ ਕੋਈ ਹੋ ਸਕਦਾ।
ਸੀਗਾ ਹੀ।
ਤੈਨੂੰ ਪਤਾ ਸਾਡੇ ਦਾ ਸਿੰਬਲ ਪਹਿਲਾਂ ਹੀ ਖਰਾਬ ਹੈ। ਸਾਡੇ ਘਰ ਦੇ, ਸਾਡੀ ਗੱਲ ਤੇ ਘਰ ਵਾਲੇ ਯਕੀਨ ਨਹੀਂ ਕਰਦੇ, ਬੈਂਕ ਵਾਲੇ ਕਿੱਥੋਂ ਲੋਨ ਦੇ ਦੇਣਾ।
ਆ
ਹੁਣ ਥੋੜੀ ਪਾਪਿਆ
ਓਏ ਚਲੋ ਤੋ ਰੱਖੋ ਉਧਰ ਕਰੋ।
ਕੋਈ ਗੱਲ ਨਹੀਂ,
ਲੱਗੀਆਂ ਹੋਈਆਂ।
ਆ ਲੈ ਲਾ।
ਬਰਫ ਲੈ ਕੇ ਮੈਂ ਬਰਫ।
ਉਹ ਤੁਹਾਡਾ ਭਲਾ ਹੋ ਜਾਏ। ਇੱਧਰ ਦੇਖੀ, ਵਿੱਚ ਹੱਥ ਪਾ ਕੇ ਮੈਂ ਮੂੰਹ ਨੂੰ ਐ ਦੱਬਤਾ ਆਪਦੇ ਹੱਥ ਦੇ ਲੈ ਵਿੱਚ।
ਯਾਰ ਤੇ ਅਦੇ
ਆਈ ਮੈਨੂੰ ਹੱਥ ਆ ਗਿਆ, ਆਈ ਹੱਥ ਆ ਗਿਆ।
ਕੱਟ ਲਾ। ਹਾਈ, ਮੈਂ ਚੰਗੀ ਤਰ੍ਹਾਂ ਦੇ ਦੇਣਾ, ਮੈਂ ਉਹ ਡਰਾਮੇ ਮਾਰੀ ਜਾਂਦੇ ਆ।
ਉਹ ਗਰਮ ਕਿੱਥੇ ਕਿੱਥੇ ਯਾਰ ਸਾਥ ਇਹਨੇ
ਲੈ ਕਰ ਮੂੰਹ ਸਾਫ਼ ਹੋ
ਉਹਦੇ ਸਾਲੇ।
ਚਲੋ ਢਿੱਡਲੂ। ਹਾਏ, ਕਪਲ ਪਾਤੀ। ਕੀ ਪਾਤਾ?
ਬਰਫ ਬਰਫ
ਕੀ ਪਾਤਾ?
ਬਾਬਾ,
ਹੋ ਰਹੀ ਹੈ।
ਉਹ ਦੇ। ਹੈਲੋ, ਆ ਕੱਪੜਾ ਚੱਕ ਦੇ।
ਮੈਂ ਤਾਂ ਮਜ਼ਾ ਮਾੜੀ ਜਿੰਨੀ ਕੁ ਲੰਬੀ ਸੀਗੀ।
ਮਾਰ ਦੇ ਬਾਬਾ।
ਯਾਰ ਯਾਰ ਕੱਪੜਾ ਦੇ ਦੇ। ਭੈਣ ਦੇ ਆ ਵੀਰਾ।
ਯਾਰ ਨਾਮ ਤਾਂ ਮੇਰੇ ਚਿੱਕਾ ਲੱਗ ਜਾਂਦੇ ਜੇ ਹੋਰ ਕਾ ਕੱਪੜਾ ਯਾਰ ਪਹਿਲੇ ਗੱਲ
ਨੰਨੇ ਨਾ ਯਾਰ, ਸ਼ਰਾਰਤਾਂ ਨਾ
ਠੀਕ ਹੈ,
ਕੰਮ ਕਰਨਾ ਮੁੜ ਕੇ ਯਾਰ।
ਕਰੋ, ਕੰਮ ਕਰਨ ਦੋ।
ਓਕੇ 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 ਓਕੇ, ਨਹੀਂ ਕਰਦੇ।
ਆ ਕੱਪੜਾ ਦੇ। ਹੈਲੋ ਯਾਰ, ਦੇ ਦੋ ਕੱਪੜਾ। ਆ ਲੈ।
ਮੈਨੂੰ ਛਿੱਕਾ ਲੱਗ ਗਿਆ ਨਾ, ਮਾਰ ਮਾਰ ਕੇ ਇਹਨਾਂ ਦੇ ਮੂੰਹ ਤੇ ਉਹ ਇੱਕ ਧੂੜ ਜਿਹੀ ਚੜਾਤੀ ਯਾਰ।
ਮੈਂ ਨਹੀਂ ਕੀਤਾ,
ਹੁਣ ਕੰਮ ਕਰਾ ਲਓ, ਕਿੱਥੋਂ ਕਰਾਉਣਾ?
ਮੈਂ ਵੀ ਨਹੀਂ ਕੁਛ ਕੀਤਾ ਹੈਗਾ ਬਈ,
ਉਹਨੂੰ ਤਾਂ ਬਹਾਨਾ ਚਾਹੀਦਾ ਸੀ ਅੱਗੇ।
ਮੈਂ ਤਾਂ ਕੁਛ ਕੀਤਾ ਹੀ ਨਹੀਂ ਗਾ ਪਹਿਲੀ ਗੱਲ।
ਮੈਂ ਤਾਂ ਇੱਕ ਵਾਰੀ ਕੀਤਾ ਵਾ। ਚਲੋ ਦੋਸਤੋ, ਥੋੜੀ ਜਿਹੀ ਸਫਾਈ ਕਰ ਲਈ, ਤੁਹਾਨੂੰ ਫਿਰ ਮਿਲਦੇ ਹਾਂ ਹੁਣ। ਤਾਂ ਦੋਸਤੋ, ਦੀਵਾਲੀ ਦੀ ਸਫਾਈ ਕਰਨ ਤੋਂ ਬਾਅਦ ਗਾਇਜ਼ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀ, ਆਰਡਰ ਤੇ ਆਰਡਰ ਗਾਇਜ਼।
ਹੌਲੀ ਕਿਵੇਂ ਹੋ ਗਿਆ ਪੱਖਾ?
ਹਾਏ ਹਾਏ ਗਾਇਜ਼, ਮੈਂ ਤੇ ਪਾਪਾ ਤਾਂ ਵਿਚਾਰੇ ਥੱਕ ਗਏ ਅੱਜ।
ਮੈਂ ਕੰਮ ਕਰਦੀ ਵੀ ਥੱਕ ਗਈ, ਇੱਕ ਆਰਡਰਸ ਤੇ ਆਰਡਰ ਬੁੱਕ ਕਰਦੀ ਥੱਕ ਗਈ।
ਅਸੀਂ ਸਾਰੇ ਜਣੇ ਥੱਕ ਗਏ ਗਾਇਜ਼। ਇਸ ਟਾਈਮ ਤਾਂ ਨੀਂਦ ਆ ਰਹੀ ਆ ਪੂਰੀ ਜ਼ੋਰ ਦੀ।
ਪਾਪਾ ਤਾਂ ਬਿਮਾਰ ਵੀ ਹੋ ਗਏ,
ਨੰਨੇ ਨੇ ਬਿਮਾਰ ਕੀਤੇ ਆ,
ਮਾਰ ਮਾਰ ਕੇ ਵਿਚਾਰੇ ਦੇ ਮੂੰਹ ਤੇ ਉਹ
ਨੰਨੇ ਨੇ ਮੈਂ ਇਕੱਲੇ ਨੇ ਮਾਰਿਆ,
ਤੂੰ ਹੀ ਮਾਰਿਆ।
ਕੀ ਮਾਰਿਆ ਸੀਗਾ?
ਉਹ ਕੱਪੜਾ ਮਾਰਿਆ ਸੀ ਮਿੱਟੀ ਵਾਲਾ।
ਹਾਂ, ਡਸਟ ਵਾਲਾ ਕੱਪੜਾ ਮਾਰਿਆ ਸੀ ਨਾ ਜਿਹੜਾ, ਉਹਦੇ ਨਾਲ ਗਾਇਜ਼ ਇਹਨਾਂ ਨੇ ਪਾਪਾ ਨੂੰ ਬਿਮਾਰ ਕਰਤਾ।
ਪਾਗਲ ਜੀ। ਮੰਮਾ ਟੇਪ ਲਾ ਦੀ ਯਾਰ ਬਾਂਹ ਤੇ,
ਉਹਦੀ ਤਾਂ ਪੜਦਾ ਲਾ ਲੈਂਗੇ।
ਆ ਗਿਆ ਤਾਂ
ਮੈਂ ਆਪੇ ਤਾਰ ਲੂੰਗਾ, ਚੱਲ ਜਾ ਜਾ।
ਇੱਕ ਵਾਰੀ ਮੈਂ ਪਾਪਾ ਦੀ ਵੀ ਲਾਈ ਸੀਗੀ।
ਯਾਰ ਦਰਦ ਹੀ ਤੇਰੇ ਚਪੇੜ ਹੱਥ ਛੱਡ ਹੁਣ ਤਾਰ।
ਨਹੀਂ ਨਹੀਂ, ਚਪੇੜਾ ਨਹੀਂ ਬਈ, ਆਹ ਗੱਲ ਗਲਤ ਆ ਫਿਰ।
ਓਏ
ਸ਼ੁਕਰ ਜ਼ਿਆਦਾ ਬਾਲ ਨਹੀਂ ਪੱਟੇ, ਤੇਰੇ ਚੰਡਾ ਸੀ। ਗਾਇਜ਼ ਮੈਂ ਤਾਂ ਇੱਥੇ ਫੋਨ ਚਲਾ ਰਿਹਾ ਵਾਂ।
ਆ ਮੇਰੇ ਬੂਥੇ ਤੇ ਲਾ ਤਾ।
ਲੈ ਮੰਮੀ, ਮੇਰੇ ਬਾਲਾਂ ਵਾਲਾ ਸੀ ਉਹ।
ਆ ਦੇ
ਉਹ 5 ਰੁਪਏ,
ਕਿੱਥੇ?
ਉਹ 15 ਰੁਪਏ ਹੋ ਗਏ।
ਗਾਇਜ਼ ਲੋਕੀ ਕਹਿੰਦੇ ਅਮੀਰ ਸਾਲੇ ਪੰਜ ਨੂੰ ਦੇਖ ਕੇ ਚਾਅ ਚੜ ਜਾਂਦਾ ਉਹਨਾਂ ਨੂੰ। ਮੰਮੀ, ਮੈਂ ਐਕਟਿਵਾ ਚਲਾਉਂਦਾ ਸੀ ਐ ਅੱਜ ਸਵੇਰੇ ਉੱਠ ਕੇ ਜਦੋਂ ਮੈਂ ਗਿਆ ਨੀ ਗਾਇਜ਼, ਮੈਂ ਨਾ 3-4 ਮਹੀਨੇ ਹੋ ਗਏ ਮੋਟਰਸਾਈਕਲ ਚਲਾ ਰਿਹਾ ਪੂਰਾ, ਤੇ ਗਾਇਜ਼ ਮੈਨੂੰ ਆਦਤ ਪੈ ਗਈ ਕਲੱਚ ਨੱਪ ਕੇ ਉੱਧਰੋਂ ਪੈਰ ਨਾਲ ਬ੍ਰੇਕ ਲਾਉਣ ਦੀ। ਮੈਂ ਨਾ ਕਲੱਚ ਵਾਂਗੂ, ਮੈਂ ਕਿਹਾ ਚੱਲ ਬ੍ਰੇਕ ਲਾਉਣੀ ਆ ਨਾ ਮੋੜ ਤੇ ਕੇ, ਮੈਂ ਕਲੱਚ ਨੱਪਣ ਲੱਗਿਆ, ਇੱਕਦਮ ਹੀ ਐ ਨੱਪਦੀ ਐਕਟਿਵਾ ਨਾ, ਮੈਂ ਇੱਕਦਮ ਨੱਪੀ, ਮੈਂ ਹੌਲੀ ਹੌਲੀ ਨਾ ਅੱਪ ਕੇ ਮੈਂ ਪੈਰ ਨਾਲ ਇੱਦਾਂ ਕਰੀ ਜਾਂਦਾ
ਓਏ
ਲਓ ਪਾਪਾ ਜੀ।
ਇੱਧਰ।
ਮੂਰਲੀ ਬ੍ਰੇਕ ਲਾਤੀ ਹੈ।
ਨਹੀਂ ਨਹੀਂ, ਪਿਛਲੀ ਪਾਗਲਾ ਤੂੰ ਮੂਹਰੇ, ਮੈਂ ਪੈਰ ਨਾਲ ਕਰੀ ਜਾਂਦਾ
ਪਿਆਰ ਤੁਸੀਂ ਪਾਗਲ ਹੋ, ਦੱਸ ਪਾਪਾ ਨਾ ਸੌਣ ਹੀ ਨਹੀਂ ਦਿੰਦੇਗੇ।
ਹੈ। ਤੂੰ ਸੋ ਜਾਣਾ ਪਾਪਾ ਨੇ, ਅਸੀਂ ਕਿਹੜਾ ਅੱਖਾਂ ਫੜੀਆਂ।
ਡੰਡ ਤਾਂ ਇੰਨੀ ਪਾਈ ਹੈ ਜਿਵੇਂ ਪਿਆ ਧਰਿਆ ਹੁੰਦਾ ਵਾ ਇੱਥੇ।
ਤੂੰ ਪੈ ਜਾ, ਤੂੰ ਸਕੂਲ ਜਾਣਾ ਸਵੇਰੇ, ਜਿਹੜਾ ਤੈਨੂੰ ਟੈਸਟ ਨਹੀਂ ਨਾ ਆਉਂਦੇ, ਟੈਸਟਾਂ ਕਰਕੇ ਘਰੇ ਆ ਜਾਂਦੀ ਆ। ਮੈਮ ਜੀ, ਜੇ ਤੁਸੀਂ ਵਲੌਗ ਦੇਖ ਰਹੇ ਹੋ, ਕੋਈ ਇਹਦੀ ਢੂਈ ਨਹੀਂ ਦੁਖਦੀ, ਇਹਨੂੰ ਘਰੇ ਨਹੀਂ ਭੇਜਣਾ, ਠੀਕ ਹੈ ਜੀ? ਠੀਕ ਹੈ ਅੰਮਾ, ਠੀਕ ਹੈ।
ਆ ਦੇਖਿਆ, ਉਹ ਕੰਧ ਅੱਜ ਸੁੰਨੀ ਸੁੰਨੀ ਲੱਗੀ ਜਾਂਦੀ।
ਸਪੀਕਰ ਨਹੀਂ ਹੈਗੇ। ਆਹ ਦੇਖੋ ਇੱਧਰ ਬਿਮਾਰ ਬੰਦੇ ਫੋਨ ਚਲਾ ਰਹੇ ਆ। ਤੇ ਆ ਇਹ ਖੜ ਜਾ ਤੇਰੀ।
ਨਹੀਂ ਨਹੀਂ, ਦਰਅਸਲ ਨਾ ਪਾਪਾ ਨੂੰ ਬੁਖਾਰ ਚੜਿਆ ਹੋਇਆ ਸੀਗਾ, ਹੁਣ ਉਤਰ ਗਿਆ ਨਾ।
ਮੰਮਾ ਉਹਨੇ ਧੱਕਾ ਮਾਰਿਆ ਵਾ।
ਭਰਾਵਾ ਮੈਨੂੰ ਤਾਂ ਸਾਰੇ ਹੱਸਦੇ ਖੇਡਦੇ ਹੀ ਸੋਹਣੇ ਲੱਗਦੇ ਆ।
ਗਾਇਸ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਨਾ, ਇੱਕ ਮਿੰਟ, ਜੇ ਗਾਇਸ ਤੁਹਾਨੂੰ ਚਾਹੁੰਦੇ ਹੋ ਨਾ, ਗਾਇਸ ਸਾਡੇ ਕੋਲ ਇੱਕ ਇੱਦਾਂ ਦਾ ਤਰੀਕਾ ਵਾ, ਤੁਸੀਂ ਮਹੀਨੇ ਦੇ ਵਿੱਚ 50,000 ਜਾਂ ਲੱਖ ਰੁਪਏ ਜੋੜ ਸਕਦੇ ਹੋ।
ਜੇ ਇਹ ਗੱਲ ਪੁੱਛਣੀ ਚਾਹੁੰਦੇ ਹੋ ਕਿੱਦਾਂ, ਯੈਸ ਲਿਖੋ ਕਮੈਂਟਾਂ 'ਚ ਯੈਸ।
ਹਾਂ ਗਾਇਸ, ਅਸੀਂ ਮਹੀਨੇ ਦਾ ਕਹਿ ਦਈਏ ਵੀ ਗਾਇਸ
ਬੋਲੋ ਜੀ।
ਬੋਲੋ, ਮੈਂ ਤੁਹਾਨੂੰ ਦਿਖਾਉਣਾ ਪਿਆ, ਤੁਸੀਂ ਕੁਝ ਬੋਲੋਗੇ, ਮੈਨੂੰ ਲੱਗਦਾ ਤੁਸੀਂ ਬੋਲੋਗੇ, ਕੁਝ ਇਨਸਪੀਰੇਸ਼ਨ ਦੋਗੇ।
ਬਸ ਗਾਇਸ, ਕੰਮ ਕਰੋ, ਪੈਸੇ ਜੋੜੋ। ਨਹੀਂ ਨਹੀਂ, ਜੇ ਤੁਸੀਂ ਜੋੜਨਾ ਚਾਹੁੰਦੇ ਹੋ ਨਾ ਤੇ ਮੈਨੂੰ ਕਮੈਂਟ 'ਚ ਯੈਸ ਲਿਖਿਓ, ਫਿਰ ਤੁਹਾਨੂੰ ਦੱਸਾਂਗੇ ਪੈਸੇ ਕਿਵੇਂ ਜੋੜੀਦੇ ਆ। ਆਹ ਸਾਡਾ ਰੀਤਾ ਦੇਖ ਲਓ, ਇੱਧਰ ਕੱਟ ਕੱਟ ਕੇ ਵੀ ਜੋੜਦਾ ਰਹਿੰਦਾ।
ਇਹਦੇ ਕਿਸੇ ਸਿੱਧਾ ਨੋਟ ਫੜ ਕੇ ਕਹਿੰਦਾ, ਲਓ ਮਮਾ, ਪੰਜ ਪੰਜ ਦੇ ਨੋਟ।
ਹਾਂ, ਇਹ ਤਾਂ ਥੱਲੇ 5 ਰੁਪਏ ਚੱਕ ਕੇ ਢੋਹ ਤੇ ਰੱਖ ਕੇ ਕਹਿੰਦਾ, ਮੰਮੀ 15 ਰੁਪਏ ਹੋ ਗਏ।
ਨਾ।
ਲੈ ਸੱਚੀ ਹੋ ਗਏ, ਦੇਖ ਲੈ ਪਿੱਛੇ।
ਸੱਚੀ ਹੋ ਗਏ।
ਪੈਸੇ ਜੋੜਦਾ ਗਏ।
ਦੇਖ ਲੈ ਪਿੱਛੇ ਭਰਾਵਾ, 5 ਰੁਪਏ ਰੱਖੇ ਸੀ, 15 ਹੋ ਗਏ।
ਓਏ ਸੱਚੀ ਹੋ ਗਏ।
ਕਿਉਂ ਆਂਡੇ ਆਂਡੇ ਦੇ ਤੇ
ਇੱਕ ਦਸਾਂ ਦਾ ਸਿੱਕਾ ਪਿਆ, ਇੱਕ ਪੰਜਾਂ ਦਾ।
ਆਂਡੇ ਦੇ ਤੇਰੇ।
ਆਪਾਂ ਕਿਹੜੇ ਵੇਲੇ ਦੀਆਂ ਰੋਟੀਆਂ ਖਾਧੀਆਂ ਹੋਈਆਂ, ਸੁੱਤੇ ਹਜੇ ਤੱਕ ਨਹੀਂ।
7 ਵਜੇ ਦੇ ਰੋਟੀਆਂ ਖਾਧੀਆਂ ਨੇ।
7 ਵਜੇ ਦੇ। ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਸਵੇਰੇ ਮਿਲਦੇ ਹਾਂ। ਅੱਜ ਦਾ ਵਲੋਗ ਤਾਂ ਕੁਝ ਖਾਸ ਬਣਿਆ ਨਹੀਂ ਤੇ ਗਾਇਜ਼ ਅੱਜ
ਅੱਜ ਕੰਮ 'ਚ ਹੀ ਬਾਹਲਾ ਟਾਈਮ ਨਿਕਲ ਗਿਆ। ਸਾਰੀ ਦਿਹਾੜੀ ਪਹਿਲਾਂ ਸਫਾਈ ਚ ਲੰਘ ਗਈ। ਸਫਾਈ ਕਰਦੇ ਕਰਦੇ ਆਰਡਰ ਵਾਲਿਆਂ ਨੇ ਇੱਕਦਮ ਹਨੇਰੀ ਲਿਆਤੀ, ਫਿਰ ਆਰਡਰ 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 ਸਾਰੇ ਡਿਲੀਵਰ ਕਰਦੇ 7, 7:30 ਵਜੇ ਘਰੇ ਵੜੇ। ਕੰਮ ਬਣਾਈ ਰੱਖਿਆ।
ਮਿਹਨਤ ਦੇ ਨਾਲ ਅੱਗੇ ਬੰਦਾ ਵੱਧਦਾ।
ਤਾਂ ਦੋਸਤੋ, ਕੱਲ ਗਾਇਜ਼ ਆਪਣਾ ਇੱਕ ਦਿਨ ਰਹਿ ਗਿਆ, ਫਿਰ ਉਸ ਤੋਂ ਬਾਅਦ ਗਾਇਜ਼ ਪਰਸੋਂ ਆ ਜਾਣਾ ਮਿਸਤਰੀ ਅੰਕਲ ਨੇ, ਫਿਰ ਗਾਇਜ਼ ਕਰਾਂਗੇ ਕੰਮ। ਤਾਂ ਚਲੋ ਜੀ, ਮਿਲਦੇ ਹਾਂ ਤੁਹਾਨੂੰ ਆਪਾਂ ਸਵੇਰੇ।